ਸ਼੍ਰੀ ਅਕਾਲ ਜੀ, ਕਲੇਰ ਕਲੋਥ ਹਾਊਸ ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਤੇ ਫਿਰ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ 10 ਵਜੇ ਲੈ ਕੇ ਆਉਂਦੇ ਹਾਂ। ਸੂਟ ਘਰੇ ਮੰਗਾਉਣ ਵਾਸਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜਣਾ ਹੈ, ਪੇਮੈਂਟ ਕਰਨੀ ਹੈ ਆਨਲਾਈਨ ਤੇ ਫਿਰ ਐਡਰੈਸ ਭੇਜਣਾ ਤੇ ਸੂਟ ਸਾਡਾ ਭੇਜਿਆ ਹੋਇਆ ਤੁਹਾਡੇ ਘਰ ਤੱਕ ਆਊਗਾ। ਫ੍ਰੀ ਡਿਲੀਵਰੀ ਅਸੀਂ ਕਰਦੇ ਹਾਂ, ਕੋਈ ਸ਼ਿਪਿੰਗ ਚਾਰਜੇਸ ਨਹੀਂ ਹੁੰਦੇ ਸਾਡੇ। ਤੇ ਜੇ ਤੁਸੀਂ ਸ਼ਾਪ ਤੇ ਆਉਣਾ ਚਾਹੁੰਦੇ ਹੋ, ਫਿਰ ਤੁਸੀਂ ਸਾਡੇ ਤੋਂ ਆਹ ਵਾਲੇ ਨੰਬਰ ਤੇ ਫੋਨ ਕਰਕੇ ਐਡਰੈਸ ਲੈਣਾ ਹੈ, ਕਿਉਂਕਿ ਸੰਡੇ ਸਾਡਾ ਆਫ ਹੈ ਤੇ ਟਾਈਮ 10 ਤੋਂ 5 ਹੁੰਦਾ ਹੈ ਤੇ ਕਦੇ-ਕਦੇ ਕੰਮ ਧੰਦੇ 'ਚ ਅਸੀਂ ਸਮੇਂ 'ਚ ਹੇਰ ਫੇਰ ਕਰ ਲੈਂਦੇ, ਇਸ ਕਰਕੇ ਫੋਨ ਤਾਂ ਇੱਕ ਲਾਜ਼ਮੀ ਕਰ ਲਿਓ। ਤੇ ਲਓ ਜੀ, ਅੱਜ ਫੇਰ ਤੁਹਾਨੂੰ ਦਵਾਂਗੇ ਬਹੁਤ ਸੋਹਣੇ ਸੋਹਣੇ ਬ੍ਰਾਂਡਡ ਸੂਟ। ਠੀਕ ਹੈ, ਸ਼ੁਰੂ ਕਰਾਂਗੇ ਰਾਖੀ ਤੋਂ। ਲਓ ਜੀ, ਪਹਿਲਾ ਸੂਟ ਰਾਖੀ ਬ੍ਰਾਂਡ ਦਾ, ਠੀਕ ਹੈ, ਪਤਲਾ Pashmina. ਠੀਕ, ਲਓ ਜੀ, ਪਹਿਲਾਂ ਤੁਹਾਨੂੰ ਫੁੱਲ ਸੂਟ ਦਿਖਾਉਣੀ ਹੈ ਮੈਂ। ਬਹੁਤ ਪਿਆਰਾ ਸੂਟ ਹੈ, ਬਸ ਮਿੰਟੋ ਮਿੰਟੀ ਪਿਕ ਕਰਨ ਵਾਲੀਆਂ ਚੀਜ਼ਾਂ ਨੇ। 3-3 ਮੀਟਰ ਦੇ ਆ, ਹਾਂ, ਸੈਂਟਰ 'ਚ ਤੁਹਾਡੇ ਡਿਜ਼ਾਈਨਿੰਗ ਹੋਈ ਵੀ ਹੈ, ਜਿੱਦਾਂ ਸੈਂਟਰ ਵਰਗਾ ਹੀ ਹੈ ਬਸ ਆਲਮੋਸਟ, ਹੈ ਨਾ, ਥੋੜਾ ਜਿਹਾ ਇੱਧਰ ਨੂੰ ਆ। ਤੇ ਲਓ ਜੀ, ਲੇਸ ਦੇ ਨਾਲ ਪੈਨਲਿੰਗ ਕੀਤੀ ਵੀ ਹੈ, ਜਿਹੜੀ ਕਿ ਲੇਸ ਲੱਗੀ ਹੋਈ ਹੈ ਉਹ ਹੇਠਾਂ, ਇਹ ਨਹੀਂ ਹੈਗਾ ਕਿ ਲਾਈਨਿੰਗ ਲਾਉਣੀ ਪਊਗੀ, ਹੇਠਾਂ ਕੱਪੜਾ ਹੈ। ਇਹ ਜਿਹੜਾ ਤੁਹਾਨੂੰ ਸਾਰਾ ਮਿਲ ਰਿਹਾ, ਇਹ ਵਰਕ ਸਾਰਾ ਤੁਹਾਨੂੰ ਮਿਲ ਰਿਹਾ ਔਰਗੈਂਜ਼ਾ ਪੀਸ ਦੀ। ਠੀਕ ਹੈ, ਔਰਗੈਂਜ਼ਾ ਦਾ ਪੀਸ ਲਗਾ ਕੇ ਇਸ ਤਰ੍ਹਾਂ ਪੈਨਲ ਤਿਆਰ ਹੋਇਆ ਹੋਇਆ ਤੇ ਫਿਰ ਨੀਚੇ ਇਸ ਤਰ੍ਹਾਂ ਘੇਰੇ ਦੇ ਉੱਤੇ ਵੀ ਔਰਗੈਂਜ਼ਾ ਰੱਖ ਕੇ ਤੇ ਬਹੁਤ ਸੋਹਣੀ ਸੋਹਣੀ ਲੇਸਾਂ ਲਗਾ ਕੇ ਇਹਨੂੰ ਰੈਡੀ ਕੀਤਾ ਸੂਟ ਨੂੰ। ਠੀਕ ਹੈ, ਬੈਕ ਸਾਈਡ ਤੇ ਤੁਹਾਨੂੰ ਬਾਹਾਂ ਜਿਹੜੀਆਂ ਉਹ ਐਕਸਟਰਾ ਮਿਲ ਰਹੀਆਂ, ਮਤਲਬ ਪ੍ਰਿੰਟ ਦੇ ਵਿੱਚ ਹੀ, ਰਨਿੰਗ ਦੇ ਵਿੱਚ ਹੀ, ਮਤਲਬ 3 ਮੀਟਰ ਫੈਬਰਿਕ ਮਿਲ ਰਿਹਾ ਤੁਹਾਨੂੰ। ਠੀਕ ਹੈ, ਤੇ ਇੱਧਰ ਵੀ ਉਹਨਾਂ ਨੇ ਫੈਬਰਿਕ ਬਹੁਤ ਵੱਡਾ ਮਤਲਬ ਐਕਸਟਰਾ ਹੈਗਾ। ਲਓ ਜੀ, ਬਾਹਾਂ ਦਾ ਫੈਬਰਿਕ ਤੁਹਾਨੂੰ ਐਕਸਟਰਾ ਇੱਧਰ ਵੀ ਮਿਲ ਜੂਗਾ। ਠੀਕ ਹੈ, ਤੇ ਬਹੁਤ ਖੂਬਸੂਰਤ ਖੁੱਲਾ ਡੁੱਲਾ ਤੁਹਾਡਾ ਸੂਟ ਤਿਆਰ ਹੋਣਾ ਹੈ। ਆਲਮੋਸਟ 3 ਮੀਟਰ ਲੱਗ ਰਿਹਾ ਮੈਨੂੰ ਇਹ। ਠੀਕ ਹੈ, ਤੇ ਆਹ ਤੁਹਾਨੂੰ ਮਿਲੂ ਬਾਟਮ, 270 ਬਾਟਮ ਪਸ਼ਮੀਨੇ ਦੀ, ਸੋਲਿਡ ਪਸ਼ਮੀਨੇ ਦੀ। ਇਹ ਬਿਲਕੁਲ ਲਾਈਟ weight Pashmina ਹੈ। ਠੀਕ ਹੈ, ਤੇ ਨਾਲ ਤੁਹਾਨੂੰ ਇਹਦੇ ਮਿਲੂਗਾ ਸ਼ਾਲ। ਦੇਖੋ ਡਿਜ਼ਾਈਨਿੰਗ ਸ਼ਾਲ ਦੀ, Designer ਸ਼ਾਲ ਮਿਲ ਰਿਹਾ ਤੁਹਾਨੂੰ ਨਾਲ ਲੇਸਿੰਗ ਕਰਕੇ, ਵਿੱਚ ਪੱਟੀਆਂ ਪ੍ਰਿੰਟਡ ਪਾਈਆਂ ਹੋਈਆਂ ਦੋਨੋਂ। ਪਰ ਇਹ ਨਾ ਸਮਝਿਓ ਕਿ ਇਹ ਮੋਟੀ ਪੱਟੀ ਹੋਊਗੀ, ਥੋੜਾ ਜਿਹਾ ਜਿਵੇਂ ਇਹ ਹੁੰਦਾ, ਸੇਮ ਫੈਬਰਿਕ 'ਚ ਬਹੁਤ ਫਾਈਨ ਫੈਬਰਿਕ ਲੱਗਿਆ ਹੋਇਆ ਹੈ। ਤੇ ਤੁਸੀਂ ਦੇਖੋ ਸ਼ਾਲ ਕਿੰਨਾ ਪਿਆਰਾ ਹੈ, ਦੁਪੱਟੇ ਵਾਂਗੂ ਵੇਅਰ ਕਰਨਾ ਤੁਸੀਂ। ਡਿਜੀਟਲ ਪ੍ਰਿੰਟਿੰਗ ਇੱਕ ਪੱਟੀ ਤੇ, ਇੱਕ ਤੇ ਪ੍ਰੋਪਰ ਪ੍ਰਿੰਟਿੰਗ ਹੈ ਤੇ ਰਾਖੀ ਦਾ ਟੈਗ ਹੋਊਗਾ। ਠੀਕ ਹੈ ਜੀ, ਤੇ ਪ੍ਰਾਈਸ ਮਿਲਣਾ ਹੈ ਇੰਨੇ ਸੋਹਣੇ ਸੂਟ ਦਾ ਸਿਰਫ 2600 ਰੁਪਈਆ। ਖੁੱਲਾ ਡੁੱਲਾ ਕੱਪੜਾ, A class fabric, designer suit 2600 ਰੁਪਏ 'ਚ ਤੁਹਾਡੇ ਘਰ ਆਉਣਾ ਹੈ। ਸੇਮ ਦਾ ਦੂਸਰਾ ਕਲਰ। ਠੀਕ ਹੈ, ਲਓ ਜੀ, ਆਹ ਕਲਰ ਮਿਲੂਗਾ ਤੁਹਾਨੂੰ।
ਬਾਟਮ ਦਾ, ਇਹ ਤੁਹਾਨੂੰ ਮਿਲੂਗਾ ਸ਼ਾਲ ਡਿਜ਼ਾਈਨ, ਠੀਕ ਹੈ। ਤੇ ਪ੍ਰਾਈਸ ਮਿਲੂਗਾ 2600 ਰੁਪਇਆ। ਆ ਲੁੱਕ ਆਊਗੀ ਬਣ ਕੇ ਸੂਟ ਦੀ, ਠੀਕ ਹੈ। ਹੁਣ ਤੁਹਾਨੂੰ ਦਿੰਨੇ ਤੀਸਰਾ ਕਲਰ। ਲਓ ਜੀ, ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਪਿਆਰੀਆਂ, ਸਪੈਸ਼ਲੀ ਅਸੀਂ ਮਤਲਬ ਡਿਸਕਾਊਂਟ ਲਈ ਲੈ ਕੇ ਆਂਦੀਆਂ ਤੁਹਾਡੇ ਵਾਸਤੇ। ਲਓ, ਤੁਹਾਨੂੰ ਮਿਲੂ ਸ਼ਾਲ ਪਤਲਾ ਤੇ ਪ੍ਰਾਈਸ 2600 ਰੁਪਇਆ, ਠੀਕ ਹੈ ਜੀ। ਜਿਹੜੇ ਰਾਖੀ ਫੈਨ ਨੇ, ਮਿੰਟੋ ਮਿੰਟੀ ਪਿਕ ਕਰ ਲਿਓ। ਜੇ ਸਾਰੇ ਤੁਸੀਂ ਪਾ ਲਓਗੇ ਤਾਂ ਰਾਖੀ ਕੀ ਪਾਊਗੀ? ਠੀਕ ਹੈ ਜੀ, ਇਹ ਵੀ ਰਾਖੀ। ਹਾਂ, ਲਓ ਜੀ, ਅਗਲਾ ਵੀ ਸੂਟ ਰਾਖੀ ਦਾ, ਪਸ਼ਮੀਨੇ ਦਾ ਬਹੁਤ ਪਿਆਰਾ ਸੂਟ ਹੈ। ਲਓ ਜੀ, 6 ਮੀਟਰ ਦਾ ਸੂਟ ਹੋਊਗਾ ਆਲਮੋਸਟ, ਹੈ ਨਾ? 3 ਮੀਟਰ ਦੀ ਸ਼ਰਟ ਹੋਊ ਮਤਲਬ, ਠੀਕ ਹੈ। ਲਓ ਜੀ, ਰਾਖੀ ਬ੍ਰਾਂਡ, ਬਹੁਤ ਫਾਈਨ Pashmina ਤੇ ਆ ਉਹਦੇ ਤੇ ਡਿਜ਼ਾਈਨਿੰਗ, ਪਹਿਲਾਂ ਛੋਟੇ ਫੁੱਲ, ਠੀਕ ਹੈ, ਤੇ ਫਿਰ ਤੁਹਾਨੂੰ ਮਿਲ ਰਿਹਾ ਹੈ ਬਹੁਤ ਰੌਣਕ ਭਰਿਆ ਬਾਰਡਰ ਇਸ ਤਰ੍ਹਾਂ, ਜਿਹਦੇ ਉੱਤੇ ਦੇਖੋ ਤੁਸੀਂ ਗੋਟਾ ਪੱਤੀ ਦੀ ਹਾਈਲਾਈਟ, ਠੀਕ ਹੈ। ਫਰੰਟ ਦੇ ਉੱਤੇ ਸਾਰੇ ਤੁਹਾਨੂੰ ਘੇਰੇ ਤੇ ਮਿਲੂਗੀ, ਠੀਕ। ਤੇ ਬਾਹਾਂ ਦਾ ਫੈਬਰਿਕ ਤੁਹਾਨੂੰ ਅਲੱਗ ਮਿਲੂਗਾ, ਅੱਧਾ ਮੀਟਰ ਬਿਨਾਂ ਜੋੜ ਤੋਂ ਬਾਹਾਂ ਬਣ ਜਾਣਗੀਆਂ। ਇਹ ਬੈਕ ਬਾਰਡਰ ਆ ਗਿਆ, ਠੀਕ ਹੈ ਜੀ। ਟੈਗ ਲੱਗਿਆ ਹੋਇਆ ਹੋਊਗਾ ਰਾਖੀ ਦਾ। ਇਹ ਤੁਹਾਨੂੰ ਮਿਲੂ ਬਾਟਮ ਪੂਰਾ ਸੋਲਿਡ Pashmina ਹੋਊਗਾ ਤੇ ਨਾਲ ਤੁਹਾਨੂੰ ਮਿਲੂ ਇਹਦੇ ਇਹ ਵਾਲਾ ਸ਼ਾਲ, ਪਤਲਾ Pashmina, ਪਿਓਰ ਪਸ਼ਮੀਨੇ ਦੇ ਸ਼ਾਲ ਹੋਊਗੀ ਨਾਲ। ਆ ਲਓ, ਤੇ ਪ੍ਰਿੰਟਿੰਗ ਦੇਖੋ, ਤੇ ਮੈਂ ਪੂਰਾ ਖੋਲਦੀ ਹਾਂ ਹਲੇ। ਦੇਖੋ, ਬਹੁਤ ਖੂਬਸੂਰਤ ਸ਼ਾਲ ਨੇ, ਬਹੁਤ ਪਿਆਰੇ। ਦੇਖੋ ਪ੍ਰਿੰਟਿੰਗ ਇਦਾਂ, ਠੀਕ ਹੈ। ਤੇ ਕਲਰ ਤੁਹਾਡੇ ਕੋਲੇ ਆ ਗਿਆ ਤੇ ਪ੍ਰਾਈਸ ਹੈਗਾ 2290।
2290।
ਹਾਂਜੀ, ਕਲਰ ਨੋਟ ਕਰ ਲਓ। ਅਗਲਾ ਨੈਕਸਟ ਕਲਰ ਤੁਹਾਨੂੰ ਇਹ ਮਿਲੂਗਾ, ਆ ਉਹਦੇ ਤੇ ਕਲਰ ਕੰਬੀਨੇਸ਼ਨ ਹੋਊਗਾ, ਠੀਕ ਹੈ। ਪ੍ਰਾਈਸ ਮੈਂ ਦੱਸਣਾ ਭੁੱਲ ਗਈ, ਇਹ ਤੁਹਾਨੂੰ ਮਿਲਣਾ ਹੈ 2290 ਚ, ਠੀਕ ਹੈ ਜੀ।
2290।
ਆ ਇਹਦੀ ਬਾਟਮ ਤੇ ਇਹਦੀ ਸ਼ਾਲ, ਕਲਰ ਨੋਟ ਕਰ ਲਓ, ਮੋਰਪੰਖੀ ਜਿਹਾ ਟਾਈਪ, ਡਿਫਰੈਂਟ ਜਿਹਾ ਕਲਰ ਹੈ।
ਡਿਫਰੈਂਟ ਸੇਮ ਆਇਆ।
ਠੀਕ ਹੈ। ਲਓ ਜੀ, ਅਗਲਾ
ਮਹਿਰੂਨ ਕੀ ਟੋਨ ਹੈ।
ਮੈਰੂਨ। ਲਓ ਜੀ, ਲੁੱਕ ਇਸ ਤਰ੍ਹਾਂ ਬਣੂਗੀ ਸੂਟ ਦੀ ਬਣ ਕੇ, ਬਹੁਤ ਪਿਆਰਾ ਸੂਟ ਬਣਨ ਵਾਲਾ ਹੈ, ਠੀਕ ਹੈ। ਹਾਂ ਦੇਖੋ, ਆ ਕਲਰ ਕੰਬੀਨੇਸ਼ਨ ਉਠਾ ਦੇ ਰਿਹਾ, ਇਹਦੇ ਤੇ ਨਾਟ ਵਰਕ ਹੋਇਆ ਹੋਇਆ, ਨਾਲ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਹੈ, ਠੀਕ ਹੈ। 2290। ਨੈਕਸਟ ਤੁਹਾਨੂੰ ਦਿਖਾਉਣੇ ਆ ਅਗਲਾ ਸੂਟ। ਲਓ ਜੀ, ਡਿਜ਼ਾਈਨ ਡਿਫਰੈਂਟ ਹੈ, ਖੋਲਦੀ ਹਾਂ ਮੈਂ।
Designer.
ਲਓ ਜੀ, ਬਹੁਤ ਪਿਆਰਾ ਫੈਬਰਿਕ ਤੁਹਾਡੇ ਕੋਲ ਪਸ਼ਮੀਨੇ ਦਾ ਆਉਣ ਵਾਲਾ ਹੈ, ਰਾਖੀ ਬ੍ਰਾਂਡ ਦਾ। ਸਾਰੇ ਦੇ ਵਿੱਚ ਵਿੱਚ ਟੁੱਟਮਾ ਫੁੱਲਾਂ ਦੇ ਉੱਤੇ ਹੋਇਆ ਹੋਇਆ ਹੈ ਤੇ ਫਿਰ ਆਪਣਾ ਕੀ ਕਹਿੰਦੇ ਹੁੰਦੇ ਇਹਨੂੰ, ਕਿਹੜਾ ਕੰਮ, ਗੋਟਾ ਪੱਤੀ ਦਾ, ਠੀਕ ਹੈ। ਤੇ ਫਿਰ ਇਹਦੇ ਵਿੱਚ ਤੁਹਾਨੂੰ ਨੋਟ ਵਰਕ ਵੀ ਮਿਲ ਰਿਹਾ ਹੈ, ਇਸ ਤਰ੍ਹਾਂ ਥ੍ਰੈਡ ਦਾ ਹਾਈਲਾਈਟ ਵੀ ਮਿਲ ਰਿਹਾ ਹੈ, ਠੀਕ ਹੈ। ਇਹ ਤੁਹਾਡਾ ਘੇਰਾ ਹੋ ਗਿਆ ਸਾਰਾ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਬਾਹਾਂ ਦਾ ਫੈਬਰਿਕ ਅਲੱਗ ਮਿਲੂਗਾ, ਬੈਕ ਬਾਰਡਰ ਸੇਮ ਹੋਊਗਾ, ਠੀਕ ਹੈ। ਮਤਲਬ ਕਿ ਤੁਹਾਨੂੰ ਕੋਈ ਘੇਰੇ ਦੀ ਟੈਨਸ਼ਨ ਨਹੀਂ, ਕੋਈ ਤੁਹਾਨੂੰ ਲੈਂਥ ਦੀ ਟੈਨਸ਼ਨ ਨਹੀਂ, ਖੁੱਲਾ ਕੱਪੜਾ ਹੋਊਗਾ। ਇਹ ਤੁਹਾਨੂੰ ਮਿਲੂ ਘੱਟੋ ਘੱਟ 270 ਬਾਟਮ, ਸੋਲਿਡ ਪਸ਼ਮੀਨੇ ਦੀ ਹੋਊਗੀ ਤੇ ਇਹਦੇ ਨਾਲ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੂਗਾ, ਠੀਕ ਹੈ ਜੀ। ਬਹੁਤ ਪਿਆਰਾ ਚਨੌਨ ਦਾ ਦੁਪੱਟਾ, ਲਾਈਟ weight, ਲਓ, ਤੇ ਉਹਦੇ ਉੱਤੇ ਇਸ ਤਰ੍ਹਾਂ ਪ੍ਰਿੰਟਿੰਗ। ਬਹੁਤ ਡੀਸੈਂਟ ਜਿਹਾ ਸਰਦਾਰੀ ਜਿਹਾ ਸੂਟ ਤੁਹਾਨੂੰ ਪਹੁੰਚਦਾ ਕਰਨਾ ਹੈ ਅਸੀਂ, ਠੀਕ ਹੈ। ਖੁੱਲਾ ਦੁਪੱਟਾ ਹੁੰਦਾ ਇਹਨਾਂ ਦਾ ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇੰਨੇ ਸੋਹਣੇ ਸੂਟ ਦਾ ਸਿਰਫ 2290 ਰੁਪਏ।
2290।
2290 ਚ ਸੂਟ ਤੁਹਾਡੇ ਘਰ ਆ ਜਾਊਗਾ ਚਨੌਨ ਦੇ ਦੁਪੱਟੇ ਨਾਲ, ਠੀਕ ਹੈ ਜੀ। ਲਓ, ਅਗਲਾ ਟੌਪ ਦਾ ਬ੍ਰਾਂਡ ਹੈ, ਬਹੁਤ ਪਿਆਰੇ ਸੂਟ ਚੀਜ਼ਾਂ ਹੁੰਦੀਆਂ ਨੇ ਇਹਨਾਂ ਦੀਆਂ। ਲਓ, ਆਹ ਤੁਹਾਨੂੰ ਮਿਲ ਰਿਹਾ ਇਸ ਤਰ੍ਹਾਂ ਦਾ ਕਲਰ ਕੰਬੀਨੇਸ਼ਨ, ਠੀਕ ਹੈ। ਇਹ ਤੁਹਾਨੂੰ ਮਿਲ ਰਿਹਾ ਚਨੌਨ ਦਾ ਦੁਪੱਟਾ, 2290 ਚ ਸੂਟ ਤੁਹਾਡੇ ਘਰ। ਅਗਲਾ ਮਸਟਰਡ, ਲਓ ਜੀ, ਕਲਰ ਨੋਟ ਕਰ ਲਓ। ਆਹ ਕਲਰ ਕੰਬੀਨੇਸ਼ਨ ਲੱਗਿਆ ਹੋਇਆ ਹੈ, ਡਿਟੇਲ ਮੈਂ ਤੁਹਾਨੂੰ ਦੱਸਤੀ। ਇਹ ਇਹਦਾ ਦੁਪੱਟਾ, ਠੀਕ ਹੈ ਜੀ, 2290 ਚ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਸ੍ਰੀ ਕ੍ਰਿਸ਼ਨਾ ਬ੍ਰਾਂਡ ਦਾ Pashmina ਕੋਟਸ ਵੂਲ, ਠੀਕ ਹੈ, ਜਿਹਨੂੰ ਆਰਾਮ ਨਾਲ ਤੁਸੀਂ ਪਾ ਸਕਦੇ ਹੋ, ਠੀਕ ਹੈ। ਤੇ ਆ ਲਓ ਦੇਖੋ, ਪ੍ਰਿੰਟਿੰਗ ਦੇਖੋ ਇਹ, ਹਾਂ, ਤੇ ਉਹਦੇ ਉੱਤੇ ਇਸ ਤਰ੍ਹਾਂ ਖੂਬਸੂਰਤ ਪ੍ਰਿੰਟਿੰਗ, 5 ਮੀਟਰ ਰਨਿੰਗ ਦੇ ਵਿੱਚ ਹੋਊਗਾ, ਠੀਕ ਹੈ, ਬਹੁਤ ਸੋਹਣੀ ਲੁੱਕ ਦੇ ਵਿੱਚ ਤੇ ਫੈਬਰਿਕ ਬਹੁਤ ਸੋਹਣਾ ਹੈ। ਤੇ ਨਾਲ ਤੁਹਾਨੂੰ ਮਿਲੂ ਇਹਦੇ ਮਸਲੀਨ ਦਾ ਦੁਪੱਟਾ। ਦੇਖੋ ਦੁਪੱਟਾ, ਵਾਓ, ਦੁਪੱਟੇ ਨੇ ਖੂਬਸੂਰਤ ਖੁੱਲੇ। ਅੱਛੇ ਬ੍ਰਾਂਡ ਦਾ ਇਹੀ ਨਿਸ਼ਾਨ ਹੁੰਦੇ ਨੇ ਕਿ ਉਹਨਾਂ ਦੇ ਦੁਪੱਟੇ ਖੁੱਲੇ ਖੁੱਲੇ ਹੁੰਦੇ ਨੇ, ਬਹੁਤ ਵੱਡੇ ਵੱਡੇ ਦੁਪੱਟੇ ਨੇ, ਦੇਖੋ ਪੂਰੇ ਪੂਰੇ ਬਾਹਰ ਤੇ ਬਹੁਤ ਪਿਆਰਾ ਫੈਬਰਿਕ, ਠੀਕ ਹੈ। ਤੇ ਇੰਨੇ ਖੂਬਸੂਰਤ ਸੂਟ ਦਾ ਪ੍ਰਾਈਸ ਮਿਲਣਾ ਤੁਹਾਨੂੰ
1550।
1550 ਰੁਪਏ। 1550 ਚ ਸੂਟ ਤੁਹਾਡੇ ਘਰ ਆ ਜਾਊਗਾ ਵਿਦ ਦੁਪੱਟਾ, ਠੀਕ ਹੈ ਜੀ। ਅਗਲਾ ਕਲਰ ਨੋਟ ਕਰ ਲਓ। ਲਓ, ਥੋੜਾ ਜਿਹਾ ਹੋਰ ਖੋਲਾਂ। ਲਓ, ਪ੍ਰੋਪਰ ਪ੍ਰਿੰਟ ਦੇ ਵਿੱਚ ਕਲਰ ਜਿਹੜੇ ਲੱਗੇ ਉਹ ਨਜ਼ਰ ਆ ਜਾਣਗੇ। ਲਓ ਜੀ, ਹਲੋ, ਆਹ ਕਲਰ ਨੇ, ਦੇਖੋ ਬਹੁਤ ਸੋਹਣੇ ਸੂਟ ਨੇ, ਏ ਕਲਾਸ ਚੀਜ਼ਾਂ। ਤੇ ਆਹ ਤੁਹਾਨੂੰ ਮਿਲੂ ਇਹਦੇ ਚ ਦੁਪੱਟਾ। ਦੇਖੋ ਖੂਬਸੂਰਤੀ ਦੇਖੋ ਸੂਟਾਂ ਦੀ, ਮੂੰਹੋਂ ਬੋਲਦੇ ਆ, ਮੇਰੀ ਵੀ ਬੋਲਤੀ ਜੀ ਬੰਦ ਹੋ ਗਈ, ਸੂਟ ਦੇਖਣ ਲੱਗ ਗਈ, ਜ਼ਿਆਦਾ ਗੜਬੜ ਹੋ ਗਈ। ਕਲਰ ਨੋਟ ਕਰੋ ਜੀ ਅਗਲਾ, ਠੀਕ ਹੈ। ਬਹੁਤ ਪਿਆਰਾ ਕਲਰ ਹੈ ਤੇ ਬਹੁਤ ਪਿਆਰਾ ਪ੍ਰਿੰਟ, ਫੈਬਰਿਕ ਏ ਕਲਾਸ ਤੁਹਾਡੇ ਕੋਲ ਆਉਣ ਵਾਲਾ ਹੈ। ਜੇ ਤੁਸੀਂ ਸਾਡਾ ਚੈਨਲ ਫਸਟ ਟਾਈਮ ਦੇਖ ਰਹੇ ਹੋ ਨਾ, ਤਾਂ ਵੀ ਤੁਸੀਂ ਸਾਡੇ ਤੇ ਯਕੀਨ ਕਰ ਲਿਓ, ਜੋ ਚੀਜ਼ ਤੁਹਾਨੂੰ ਐਕਸਪਲੇਨ ਕਰ ਰਹੇ ਹਾਂ, ਜੋ ਦਿਖਾ ਰਹੇ ਹਾਂ, ਇਹੀ ਚੀਜ਼ ਆਊਗੀ ਤੁਹਾਡੇ ਕੋਲ। ਲਓ ਜੀ ਦੇਖੋ, ਬਹੁਤ ਹੀ ਖੂਬਸੂਰਤ ਚੀਜ਼ ਹੈ, ਬਹੁਤ ਖੂਬਸੂਰਤ ਕਲਰ ਕੰਬੀਨੇਸ਼ਨ ਹੀ ਬਹੁਤ ਪਿਆਰੇ ਨੇ। ਦੇਖੋ ਆਹ ਕਲਰ ਇਹਦੇ ਚ ਤੁਹਾਨੂੰ ਦੁਪੱਟੇ 'ਚ ਮਿਲੂਗਾ। ਲਓ, ਸਿਰਫ 1550 ਰੁਪਏ 'ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ ਅਗਲਾ, ਸੁਪੀਰੀਅਰ ਕੁਆਲਿਟੀ ਦੀ ਪ੍ਰੀਮੀਅਮ ਰੇਂਜ ਦੀਆਂ ਚੀਜ਼ਾਂ ਨੇ, ਸਾਡੇ ਬੰਨੀਓ ਨਹੀਂ ਮਾਰਕ ਆ, ਕੰਪਨੀ ਬੰਨੀਓ ਮਾਰਕ ਹੈ, ਠੀਕ ਹੈ। ਲਓ ਤੁਹਾਨੂੰ ਦਿਖਾਉਣੀ ਹੈ ਮੈਂ, ਇੱਥੇ ਲਿਖਿਆ ਹੋਇਆ ਕੰਪਨੀ ਬੰਨੀਓ। ਲਓ ਪ੍ਰੀਮੀਅਮ ਰੇਂਜ ਹੈ ਸਾਰੀ, ਠੀਕ ਹੈ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਅਗਲਾ ਕਲਰ ਕੰਬੀਨੇਸ਼ਨ ਫੋਵਿਸ਼ ਜਾਂ ਦੁਪੱਟੇ ਤੋਂ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਊਗਾ ਵੀ ਕਿਹੜਾ ਕਲਰ, ਬੇਸ ਕਲਰ। ਲਓ ਠੀਕ ਹੈ, ਲਓ 1550 ਚ। ਲਓ ਜੀ ਫਿਰ ਸ਼੍ਰੀ ਕ੍ਰਿਸ਼ਨਾ ਦਾ ਹੀ ਹੈ। ਲਓ Pashmina ਸੋਲਿਡ, ਪੂਰਾ ਨਿੱਘਾ ਸੂਟ ਪ੍ਰੋਪਰ ਤੇ ਖੂਬਸੂਰਤ ਪ੍ਰਿੰਟਿੰਗ, ਪੜ੍ਹੀ ਲਿਖੀ ਜੀ ਪ੍ਰਿੰਟਿੰਗ ਹੋਈ ਵੀ ਹੈ ਤੇ ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਵਰਕ ਹੋਇਆ ਫੁੱਲਾਂ ਦੇ ਉੱਤੇ ਸਾਰਿਆਂ ਦੇ ਉੱਤੇ, ਠੀਕ ਹੈ। 5 ਮੀਟਰ ਰਨਿੰਗ ਚ ਹੋਊਗਾ ਤੇ ਨਾਲ ਇਹਦੇ ਤੁਹਾਨੂੰ ਸ਼ਾਲ ਮਿਲੂਗੀ। ਲਓ ਜਿਹੜੀ ਕਿ ਬਹੁਤ ਜ਼ਿਆਦਾ ਜਿਹੜੀ ਘੇਰੇ ਵਾਲੀ ਹੁੰਦੀ ਉਹ ਤਾਂ ਨਹੀਂ, ਬਟ ਜਿਹੜੀ ਆਪਣੀ ਨਾਰਮਲ ਸ਼ਾਲ ਆਪਾਂ ਘਰੇ ਘੁਰੇ ਲੈਂਦੇ ਆ ਉਹ ਵਾਲਾ ਸ਼ਾਲ ਸਟਾਲ ਜਾ, ਠੀਕ ਹੈ। ਤੇ ਆਹ ਤੁਹਾਨੂੰ ਮਿਲ ਰਿਹਾ ਇਹ ਚ ਪ੍ਰਿੰਟ ਤੇ ਪ੍ਰਾਈਸ ਸਿਰਫ 950 ਰੁਪਈਆ, 950 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ ਇਹਦਾ ਕਲਰ ਨੋਟ ਕਰ ਲਓ ਅਗਲਾ। ਘੇਰੇ ਦੇ ਉੱਤੇ ਜਿਹੜੇ ਫੁੱਲ ਨੇ ਉਹਨਾਂ ਤੇ ਵਰਕ ਹੋਇਆ ਹੋਇਆ ਹੈ ਥ੍ਰੈਡ ਦਾ, ਠੀਕ ਹੈ। ਅਗਲਾ ਕਲਰ ਨੋਟ ਕਰ ਲਓ 950 ਚ। ਅਗਲਾ, ਠੀਕ ਹੈ, 950 ਚ ਸੂਟ ਤੁਹਾਡੇ ਘਰ। ਅਗਲਾ ਲਓ ਜੀ ਬੇਬੀ ਪਿੰਕ ਟਾਈਪ, ਠੀਕ ਹੈ, 950 ਚ ਤੁਹਾਡੇ ਘਰ ਆ ਜਾਣਾ ਸੂਟ, ਬਹੁਤ ਪਿਆਰਾ ਜਿਹਾ। ਲਓ ਜੀ ਅਗਲਾ Riva, ਹੁਣ Riva ਦਾ Pashmina ਦਿੰਨੇ ਤੁਹਾਨੂੰ, ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ। ਤੇ ਹੁਣ ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿਹੜੇ ਚ ਕਿੰਨੇ ਸਾਡੇ ਕੋਲੇ ਪੀਸ ਹੈ। ਡਿਜ਼ਾਈਨ ਕਲਰ ਇਹ ਚ ਦੋ ਨੇ, ਹੈਨਾ।
ਹਾਂਜੀ, ਇੱਕ 'ਚ ਤਿੰਨ ਪੀਸ, ਇੱਕ 'ਚ ਦੋ।
ਲਓ ਜੀ ਕਿੱਧਰੋਂ ਇਹ? ਆਈ ਹੈ? ਹਾਂ, ਉਲਟਾ ਹੈ, ਐ ਹੈ, ਫੋਟੋ 'ਚ ਪਤਾ ਲੱਗਦਾ। ਲਓ ਜੀ, ਇਧਰੋਂ ਹੈ ਇਹ, ਠੀਕ ਹੈ। ਇਧਰੋਂ ਤੁਹਾਡਾ ਇਹ ਪ੍ਰਿੰਟ ਹੈ, ਸਾਰਾ ਪ੍ਰਿੰਟ, ਠੀਕ ਹੈ। Pashmina ਬਹੁਤ ਸੋਹਣਾ, ਤੁਹਾਨੂੰ ਪਤਾ ਹੀ Riva ਲਾਈਟ weight fabric ਬਣਾਉਂਦਾ ਹੈ। ਤੇ ਇਹ ਆਊਗਾ ਜੀ ਫਰੰਟ ਦੇ ਉੱਤੇ ਪ੍ਰਿੰਟ, ਠੀਕ ਹੈ। ਫਿਰ ਇੱਧਰ ਆ ਗਿਆ ਬਾਹਾਂ ਦੇ ਉੱਤੇ ਤੇ ਇੱਧਰ ਆ ਗਿਆ ਘੇਰਾ ਪ੍ਰਿੰਟ, ਠੀਕ ਹੈ ਜੀ। ਇਹ ਆ ਗਈ ਤੁਹਾਡੀ ਸਪਨ ਪਸ਼ਮੀਨੇ ਦੀ ਬਹੁਤ ਸੋਹਣੀ ਬਾਟਮ, 2.5 ਦੀ ਮੰਨ ਕੇ ਚੱਲਿਓ, ਵੱਧ ਹੋ ਸਕਦੀ ਹੈ। ਤੇ ਨਾਲ ਲਾਈਟ weight ਸ਼ਾਲ, ਬਿਲਕੁਲ ਪਤਲਾ। ਲਓ ਜੀ, ਇਹ ਪਾਕਿਸਤਾਨੀ ਪ੍ਰਿੰਟ ਚ ਹੈ ਸਾਰਾ ਸੂਟ, ਇਹ ਪਾਕਿਸਤਾਨੀ ਸਟਾਈਲ 'ਚ ਬਣਿਆ ਹੋਇਆ। ਲਓ ਦੇਖੋ, ਪੇਂਟਿੰਗ ਦੇਖੋ, ਬਹੁਤ ਪਿਆਰੀ ਤੇ ਖੁੱਲਾ ਸ਼ਾਲ ਹੈ, ਬਹੁਤ ਲੰਬਾ ਚੌੜਾ ਜਿਹੜਾ ਹੁੰਦਾ ਆਪਣਾ ਫੁੱਲ ਸਾਈਜ਼ ਦਾ, ਠੀਕ ਹੈ। ਤੇ ਪ੍ਰਾਈਸ ਮਿਲਣਾ ਤੁਹਾਨੂੰ ਇਸ ਸੂਟ ਦਾ ਸਿਰਫ 1250 ਰੁਪਏ, ਜਸਟ ਪਿਕ। ਲਓ ਜੀ, ਲੁੱਕ ਦੇਖ ਲਓ ਸੂਟ ਦੀ, ਇਸ ਤਰ੍ਹਾਂ ਲੱਗੂਗਾ ਪਾਇਆ ਹੋਇਆ। ਬਹੁਤ ਪਿਆਰੀ ਚੀਜ਼ ਤਿਆਰ ਹੋਣੀ ਹੈ 1250 ਚ। ਇਹਦੇ ਚ ਸਾਡੇ ਕੋਲ ਪੀਸ ਕਿੰਨੇ ਹੈ? ਤਿੰਨ। ਆ ਜਿਹੜਾ ਹੁਣ ਤੁਹਾਨੂੰ ਗਾਜਰੀ ਜਿਹਾ ਦਿਖਾਇਆ, ਤਿੰਨ ਪੀਸ ਨੇ। ਅਗਲਾ ਕਲਰ ਦੇਖ ਲਓ, ਸੇਮ ਦਾ ਬਲੂਇਸ਼, ਹਾਂ, ਸਕਾਈ ਬਲੂ ਦਾ, ਠੀਕ ਹੈ।
ਹਾਂਜੀ।
ਤੇ ਇਹ ਤੁਹਾਨੂੰ ਮਿਲਣੀ ਹੈ ਜੀ, ਦੋ ਪੀਸ ਸਾਡੇ ਕੋਲੇ ਇਹਦੇ ਚ, ਇਹ ਵੀ ਤਿੰਨ ਨੇ, ਤਿੰਨ ਹੀ ਇਹਦੇ ਚ ਮਿਲ ਜਾਣਗੇ। ਇਸ ਤਾਂ ਦੱਸਦੇ, ਕਈ ਭੈਣਾਂ ਕਹਿੰਦੀਆਂ ਨਾਲ ਹੀ ਦੱਸ ਦਿਆ ਕਰੋ ਵੀ ਅਸੀਂ ਵੱਧ ਲੈਣਾ ਹੁੰਦਾ ਤਾਂ ਨਾਲ ਹੀ ਡਿਸਾਈਡ ਕਰ ਲੈਂਦਾ ਬੰਦਾ, ਠੀਕ ਹੈ। ਲਓ, 1250। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਅਗਲਾ ਸੂਟ ਮਾਇਸ਼ਾ ਦਾ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦੇ ਉੱਤੇ ਹਾਈਲਾਈਟ ਹੈ, ਠੀਕ ਹੈ, ਗੋਟੇ ਜਿਹੇ ਦਾ ਤੇ ਨਾਲ ਸਿੱਪੀ ਹੈ। ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈ ਘੇਰੇ ਦੇ ਉੱਤੇ, ਫੁੱਲ ਬਣਿਆ ਜਿਹੜਾ ਉਹਦਾ, ਤੇ ਨਾਲ ਨੀਚੇ ਘੇਰੇ ਤੇ ਵੀ ਹੈ ਹਾਈਲਾਈਟ, ਬਾਹਾਂ ਤੇ ਵੀ ਹੈ, ਠੀਕ ਹੈ। ਫਿਰ ਤੁਹਾਨੂੰ ਨਾਲ ਇਹ ਬਾਟਮ ਵੀ ਮਿਲਣੀ ਹੈ ਸਪਨ ਪਸ਼ਮੀਨੇ ਦੀ। ਇਹ ਤੁਹਾਨੂੰ ਮਿਲਣਾ ਹੈ ਸ਼ਾਲ। ਲਓ ਜੀ, ਸ਼ਾਲ ਸਟਾਲ ਜਿਹਾ ਹੁੰਦਾ ਜਿਹੜਾ ਉਹ ਵਾਲਾ, ਠੀਕ ਹੈ। ਬਹੁਤ ਪਿਆਰਾ ਖੂਬਸੂਰਤ ਰੌਣਕ ਭਰਿਆ ਜਿਹਾ ਸ਼ਾਲ ਹੈ ਨਾਲ, ਤੇ ਪ੍ਰਾਈਸ ਮਿਲਣਾ ਤੁਹਾਨੂੰ ਇਸ ਖੂਬਸੂਰਤ ਸੂਟ ਦਾ ਸਿਰਫ 850 ਰੁਪਈਆ। 850 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਕਲਰ ਨੋਟ ਕਰ ਲਓ, ਬਲੈਕ, ਠੀਕ ਹੈ। ਥੋੜਾ ਜਿਹਾ ਹੋਰ ਖੋਲ ਦਿੰਨੀ ਹੈ। ਬਹੁਤ ਹੀ ਪਿਆਰਾ ਜਿਹਾ ਲਾਈਨਸ ਜੀਆਂ, ਜ਼ਿਗਜ਼ੈਗ ਜੀ ਲਾਈਨਸ ਦੀਆਂ ਮਤਲਬ ਬਣੀਆਂ ਹੋਈਆਂ ਨੇ ਨਾਲ, ਤੇ ਨਾਲ ਇਸ ਤਰ੍ਹਾਂ ਹਾਈਲਾਈਟ ਹੈ। ਬਹੁਤ ਪਿਆਰਾ ਸੂਟ ਹੈ, 850 ਚ ਵਿਦ ਸ਼ਾਲ ਤੁਹਾਡੇ ਘਰ ਆ ਜਾਊਗਾ। ਕਾਫੀ, ਸੇਮ ਦਾ ਕਾਫੀ ਕਲਰ, ਠੀਕ ਹੈ। ਇਹਨਾਂ 'ਚ ਕੋਈ ਸਾਡੇ ਕੋਲ ਰਿਪੀਟ ਨਹੀਂ, ਕੋਈ ਡਬਲਿੰਗ ਨਹੀਂ, ਬਸ ਜਿਹਨੂੰ ਪਸੰਦ ਆਉਂਦਾ ਨਾਲ ਦੀ ਨਾਲ ਪਿਕ ਕਰ ਲੈਣੇ, ਠੀਕ ਹੈ। ਕੋਈ ਰੀਸਟਾਕ ਨਹੀਂ ਇਹਨਾਂ ਦਾ। ਲਓ ਜੀ, ਅਗਲਾ bottle green, proper bottle green colour ਹੈ, ਠੀਕ ਹੈ। ਹਲੋ, ਆਹ ਲੁੱਕ ਆਉਣੀ ਸੂਟ ਦੀ, 850 ਰੁਪਈਆ ਮਾਇਸ਼ਾ ਦਾ। ਲਓ ਜੀ, ਅਗਲਾ ਫਿਰ ਸ਼ਿਮਰ Pashmina, ਇਹਦੇ ਉੱਤੇ ਵੀ ਟੈਗ ਨਹੀਂ ਹੈ ਬਈ ਕੋਈ, ਸਾਡਾ ਹੀ ਹੈ ਇਹ, ਸਮਝ ਲਓ <laughs> ਕਲੇਰ ਕਲੋਥ ਹਾਊਸ ਦਾ ਇਹ, ਤੁਸੀਂ ਸਮਝ ਕੇ ਲੈਣਾ ਸਾਡੇ ਤੇ ਯਕੀਨ ਕਰਕੇ, ਠੀਕ ਹੈ। ਬਹੁਤ ਪਿਆਰਾ ਫੈਬਰਿਕ ਆਉਣਾ ਤੁਹਾਡੇ ਕੋਲ। ਤੇ ਇਹ ਹੈਗਾ ਜੀ ਸ਼ਿਮਰ Pashmina ਕੋਟਸ ਵੂਲ, ਠੀਕ ਹੈ। ਜਿਵੇਂ ਮਰਜ਼ੀ ਤੁਸੀਂ ਮਾਰਚ ਦਾ ਮਹੀਨਾ ਸਾਰਾ ਪਾ ਲਿਓ, ਉਹ ਵਾਲਾ Pashmina ਹੈ ਇਹ, ਠੀਕ ਹੈ ਜੀ। ਬੈਕ ਐਂਡ ਫਰੰਟ ਸੇਮ। ਇਧਰ ਬਾਹਾਂ ਆ ਗਈਆਂ। ਇਹ ਆ ਗਿਆ ਇਹਦਾ ਬਹੁਤ ਪਿਆਰਾ ਜਿਹਾ ਲਸਟਰ ਵਾਲੇ ਪਸ਼ਮੀਨੇ ਦੀ ਬਾਟਮ ਤੇ ਨਾਲ ਤੁਹਾਨੂੰ ਮਿਲੂ ਇਹਦੇ ਇਹ ਵਾਲਾ ਸ਼ਾਲ। ਲਓ ਦੇਖੋ ਸ਼ਾਲ, ਖੁੱਲੇ ਡੁੱਲੇ ਸ਼ਾਲ। ਬਸ ਸਾਨੂੰ ਇੱਥੋਂ ਤੁਸੀਂ ਭਾਵੇਂ ਟੈਗ ਨਹੀਂ ਲੱਗਿਆ, ਇੱਥੋਂ ਅੰਦਾਜ਼ਾ ਲਾ ਲਿਆ ਕਰੋ ਵੀ ਮਤਲਬ ਫੈਬਰਿਕ ਖੁੱਲਾ ਡੁੱਲਾ ਹੁੰਦਾ ਨਾ ਜਦੋਂ, ਉੱਥੇ ਸਾਨੂੰ ਹਿਸਾਬ ਆ ਜਾਂਦਾ ਵੀ ਅੱਛੀ ਫਰਮ ਦਾ ਹੈ। ਕਈ ਵਾਰੀ ਟੈਗ ਟੂਗ ਸਾਡੇ ਟੈਗ ਕਈ ਵਾਰੀ ਫਰਮਾਂ ਕਈ ਨਹੀਂ ਵੀ ਲਾਉਂਦੀਆਂ। ਤੇ ਲਓ ਜੀ, ਲਓ, ਠੀਕ ਹੈ, ਲਓ ਖੁੱਲਾ ਸ਼ਾਲ ਮਿਲੂਗਾ ਤੁਹਾਨੂੰ, ਸ਼ਿਮਰ ਦਾ ਹੀ ਸ਼ਾਲ ਹੋਊਗਾ, ਠੀਕ ਹੈ। ਪੂਰਾ ਸੂਟ ਸ਼ਿਮਰ ਦਾ ਹੀ ਹੈ, ਮਤਲਬ ਬਾਟਮ ਨਹੀਂ ਸ਼ਿਮਰ ਦੀ। ਹਾਂਜੀ, ਪ੍ਰਾਈਸ ਮਿਲੂਗਾ 1390 ਰੁਪਏ। ਸੇਮ ਦਾ ਕਲਰ। ਲਓ ਜੀ, ਇਹ ਆ ਗਿਆ, ਕਿਹੜਾ ਕਲਰ ਕਹਾਂਗੇ?
ਡਿਫਰੈਂਟ ਜਿਹੀ ਕਲਰ ਹੈ।
ਰਸਟੀ ਜਿਹਾ, ਪਤਾ ਨਹੀਂ ਕਿਹੜਾ ਹੈ, ਬਸ ਡਿਫਰੈਂਟ ਜਿਹਾ ਕਲਰ ਤੁਸੀਂ ਦੇਖ ਲਓ ਹਨਾ। ਤੇ ਪ੍ਰਾਈਸ 1390।
ਮਹਿੰਦੀ ਜੀ ਤੋਂ।
ਮਹਿੰਦੀ ਜਿਹਾ, ਹਾਂ। ਲਓ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੋਊਗੀ, ਮਹਿੰਦੀ ਜਿਹਾ, ਸੁੱਕੀ ਮਹਿੰਦੀ ਜੀ ਟਾਈਪ ਕਲਰ ਹੈ। 1390 ਚ ਜਸਟ ਪਿਕ ਚੀਜ਼ਾਂ ਨੇ, ਤੁਹਾਨੂੰ ਅਸੀਂ ਯਕੀਨ ਦਵਾ ਰਹੇ ਹਾਂ ਕਿ ਬਹੁਤ ਪਿਆਰੀ ਚੀਜ਼ ਆਉਣ ਵਾਲੀ ਤੁਹਾਡੇ ਕੋਲੇ, ਠੀਕ ਹੈ। ਲਓ ਆਹ ਇਹਦਾ ਕਲਰ ਹੋਊਗਾ, ਠੀਕ ਹੈ ਜੀ, ਸਿਰਫ 1390 ਚ। ਲਓ ਜੀ, ਹੁਣ
ਇਹ ਸਿੰਗਲ ਪੀਸ ਹੈ।
ਸਿੰਗਲ ਸੂਟ ਹੈ ਸਾਡੇ ਕੋਲੇ ਇਹ ਪ੍ਰਿੰਟ ਦੇ ਵਿੱਚ, ਬਾਕੀ ਤੁਹਾਨੂੰ ਹੋਰ ਵੀ ਦਵਾਂਗੇ। ਇਸ ਪ੍ਰਿੰਟ 'ਚ ਸਿੰਗਲ ਹੈ, ਠੀਕ ਹੈ। ਇਹ ਕਿਹਦਾ ਹੈ?
ਉਹਨਾਂ ਦੇ ਸੀਗਾ ਸ਼੍ਰੀ ਕ੍ਰਿਸ਼ਨ।
ਹਾਂ, ਲਓ ਜੀ, ਸ੍ਰੀ ਕ੍ਰਿਸ਼ਨ ਵਾਲਿਆਂ ਦਾ ਹੀ ਹੈ ਇਹ, ਠੀਕ ਹੈ, ਸ਼੍ਰੀ ਕ੍ਰਿਸ਼ਨਾ ਦੀ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂ ਇਹ ਵਾਲਾ ਬਾਟਮ ਤੇ ਇਹ ਤੁਹਾਨੂੰ ਮਿਲੂਗਾ ਦੁਪੱਟਾ ਮਸਲੀਨ ਦਾ, ਪੂਰੀ ਸੋਲਿਡ ਮਸਲੀਨ, ਖੁੱਲਾ ਡੁੱਲਾ, ਠੀਕ ਹੈ, ਖੁੱਲਾ ਕੱਪੜਾ ਹੋਊਗਾ, ਠੀਕ ਹੈ ਜੀ। ਪ੍ਰਾਈਸ ਮਿਲੂਗਾ 1350 ਰੁਪਏ। ਦੁਬਾਰਾ ਰਿਪੀਟ ਕਰ ਦਿੰਨੀ ਹੈ, ਕੋਟਰਾਈ ਦੀ ਸ਼ਰਟ ਹੋਊਗੀ, ਪਸ਼ਮੀਨੇ ਦੀ ਬਾਟਮ ਹੋਊਗੀ ਤੇ ਆਪਣਾ ਮਸਲੀਨ ਦਾ ਦੁਪੱਟਾ ਹੋਊਗਾ, ਠੀਕ ਹੈ ਜੀ, 1350 ਚ।
ਮਸਲੀਨ ਦਾ।
ਇਹ ਸਿੰਗਲ ਹੀ ਹੈ ਇਹਦੇ ਚ।
ਹੁਣ ਤੁਹਾਨੂੰ ਇਹ ਦਿਖਾਉਣ ਲੱਗੀ ਮੈਂ ਤਮੰਨਾ ਬ੍ਰਾਂਡ ਦੀ, ਠੀਕ ਹੈ ਜੀ। ਕੋਟਰਾਈ ਹੋਊਗੀ ਤਮੰਨਾ ਬ੍ਰਾਂਡ ਦੀ। ਲਓ ਜੀ, ਪਹਿਲਾਂ ਤੁਸੀਂ ਸ਼ਰਟ ਦਾ ਪ੍ਰਿੰਟ ਨੋਟ ਕਰ ਲਓ। ਕੋਟਰਾਈ ਦਾ ਸ਼ਰਟ ਹੈ, ਪੜ੍ਹਿਆ ਲਿਖਿਆ ਜਿਹਾ ਬਹੁਤ ਖੂਬਸੂਰਤ ਡਿਜੀਟਲ ਜਿਹਾ ਪ੍ਰਿੰਟ ਹੈ, ਜਿਓਮੈਟਰੀਕਲ ਜਿਹਾ। ਤੇ ਇਹਦੇ ਨਾਲ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ ਬਾਟਮ, ਉਸ ਤੇ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੋਊਗੀ, ਠੀਕ ਹੈ। ਤੇ ਨਾਲ ਮਸਲੀਨ ਦਾ ਮਿਲੂਗਾ ਦੁਪੱਟਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਊਗਾ ਇਹ ਵੀ, ਤੇ ਪ੍ਰਾਈਸ ਮਿਲੂਗਾ 1650 ਰੁਪਏ, ਠੀਕ ਹੈ ਜੀ। ਇਹ 1650 ਚ ਮਿਲੂਗਾ। ਕਲਰ ਨੋਟ ਕਰ ਲਓ। ਅਗਲਾ ਕਲਰ ਇਹ ਹੋਊਗਾ, ਮੋਵਿਸ਼ ਦੀ ਟੱਚ ਹੈ ਥੋੜੀ ਜੀ, ਠੀਕ ਹੈ, ਬਾਕੀ ਸੇਮ ਹੀ ਹੈ। 1650 ਚ ਤਮੰਨਾ ਬ੍ਰਾਂਡ, ਬਾਟਮ ਪਸ਼ਮੀਨੇ ਦੀ ਤੇ ਸ਼ਰਟ ਕੋਟਰਾਈ ਦੀ, ਸੌਫਟ ਕੋਟਰਾਈ ਹੈ, ਤੇ ਨਾਲ ਮਸਲੀਨ ਦਾ ਦੁਪੱਟਾ ਖੁੱਲਾ ਡੁੱਲਾ।
ਮਸਲੀਨ ਦੁਪੱਟਾ।
ਅਗਲਾ ਲਓ ਜੀ, ਕਲਰ ਨੋਟ ਕਰ ਲਓ, ਠੀਕ ਹੈ।
ਬਾਟਮ ਦਿਖਾਓ, ਸੇਮ ਕਲਰ ਹੈ,
ਇੱਕ ਕਲਰ ਤੋਂ ਤੁਸੀਂ ਦੂਜੇ ਤੇ ਸ਼ਿਫਟ ਹੋ ਸਕਦੇ ਹੋ ਕਿਉਂਕਿ ਨੇੜੇ ਤੇੜੇ ਜਿਹੇ ਹੀ ਕਲਰ ਨੇ, ਪ੍ਰਿੰਟ ਤਾਂ ਸੇਮ ਹੀ ਹੈ, ਠੀਕ ਹੈ।
ਜ਼ਿਆਦਾ ਫਰਕ ਨਹੀਂ।
ਹਲੋ, ਆ ਬਾਟਮ ਦਾ ਕਲਰ ਹੈ, ਠੀਕ ਹੈ ਜੀ। ਤੇ ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਬਿਲਕੁਲ ਨਹੀਂ ਭੁੱਲਣੇ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ ਮਿਲਾਂਗੇ।